ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਵਿਸ਼ਵ ਯੋਗ ਦਿਵਸ ਦੇ ਮੌਕੇ ਤੇ ਗੁਰੂ ਨਾਨਕ ਕਾਲਜ ਫਾਰ ਵੋਮੈਨ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵਿਖੇ ਯੋਗ ਦਿਵਸ ਮਨਾਇਆ ਗਿਆ। ਸਤਪਾਲ ਸੂਰੀ ਦੀ ਅਗਵਾਈ ਹੇਠ ਮਨਾਏ ਗਏ ਇਸ ਯੋਗ ਦਿਵਸ ਦੇ ਦੌਰਾਨ ਹਲਕਾ ਵਿਧਾਇਕ ਬੰਗਾ ਡਾਕਟਰ ਸੁਖਵਿੰਦਰ ਸੁੱਖੀ, ਨਿਰਮਲ ਸਿੰਘ ਯੋਗ ਗੁਰੂ ਵੱਲੋਂ ਯੋਗ ਆਸਣ ਕਰਕੇ ਸਮੁੱਚੀ ਮਾਨਵਤਾ ਨੂੰ ਤੰਦਰੁਸਤ ਤੇ ਨਿਰੋਗ ਰਹਿਣ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਡਾਕਟਰ ਸੁੱਖੀ, ਵਿਧਾਇਕ ਬੰਗਾ ਨੇ ਕਿਹਾ ਕਿ ਸਮੁੱਚੇ ਵਿਸ਼ਵ ਵਿੱਚ ਯੋਗ ਮਨਾਇਆ ਜਾ ਰਿਹਾ ਹੈ। ਯੋਗ ਨੇ ਸਮੁੱਚੇ ਵਿਸ਼ਵ ਨੂੰ ਨਿਰੋਗ ਰਹਿਣ ਦਾ ਸੁਨੇਹਾ ਦਿੱਤਾ ਹੈ। ਉਹਨਾਂ ਕਿਹਾ ਕਿ ਅੱਜ ਦੀ ਤਣਾਅ ਭਰਪੂਰ ਅਤੇ ਤੇਜ਼ ਜੀਵਨ ਸ਼ੈਲੀ ਨਾਲ ਸਾਡੀ ਸਿਹਤ ਉੱਪਰ ਬਹੁਤ ਬੁਰਾ ਪ੍ਰਭਾਵ ਪੈ ਰਿਹਾ ਹੈ। ਇਸ ਮੌਕੇ ਮੈਡਮ ਪਰਮਜੀਤ ਕੌਰ ਨੇ ਕਿਹਾ ਕਿ ਸਰੀਰਕ ਬਿਮਾਰੀਆਂ ਨਾਲੋਂ ਇਨਸਾਨ ਮਾਨਸਿਕ ਬਿਮਾਰੀਆਂ ਦਾ ਸ਼ਿਕਾਰ ਜ਼ਿਆਦਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਯੋਗ ਨਾਲ ਜਿੱਥੇ ਸਰੀਰਕ ਤੌਰ ਤੇ ਇਨਸਾਨ ਨਿਰੋਗ ਹੁੰਦਾ ਹੈ, ਉੱਥੇ ਹੀ ਯੋਗ ਕਰਨ ਦੇ ਨਾਲ ਬੌਧਿਕ ਮਜ਼ਬੂਤੀ ਆਉਂਦੀ ਹੈ। ਸਾਨੂੰ ਸਾਰਿਆਂ ਨੂੰ ਹਰ ਰੋਜ਼ ਯੋਗ ਕਰਨਾ ਚਾਹੀਦਾ ਹੈ। ਇਸ ਮੌਕੇ ਸ਼ਾਮ ਲਾਲ ਆਰੀਆ ਨੇ ਕੈਂਪ ਬਾਰੇ ਪੂਰੀ ਜਾਣਕਾਰੀ ਦਿੱਤੀ। ਅੰਤ ਵਿੱਚ ਡਾਕਟਰ ਬਲਵੀਰ ਸ਼ਰਮਾ ਨੇ ਸਭ ਦਾ ਧੰਨਵਾਦ ਕੀਤਾ ਤੇ ਪ੍ਰਮੁੱਖ ਸ਼ਖਸੀਅਤਾਂ ਦਾ ਸਨਮਾਨ ਕੀਤਾ ਗਿਆ। ਹਾਂਜੀ ਡਾਕਟਰ ਸਾਹਿਬ।
ਅੱਜ ਇੰਟਰਨੈਸ਼ਨਲ ਯੋਗ ਦਿਵਸ ਦੇ ਮੌਕੇ ਤੇ ਜਿੱਥੇ ਮੈਂ ਅੱਜ ਦਾ ਇਹ ਫੰਕਸ਼ਨ ਬੰਗਾ ਦੇ ਵਿੱਚ ਜੋ ਮੈਂ ਅਟੈਂਡ ਕੀਤਾ, ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਦੇਸ਼ ਵਾਸੀਆਂ ਨੂੰ ਅੱਜ ਦੇ ਇਸ ਯੋਗ ਦਿਵਸ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਵਧਾਈ ਇਸ ਕਰਕੇ ਦਿੰਦਾ ਕਿ ਅੱਜ ਦੁਨੀਆ ਜੋ ਭਾਰਤ ਦੇ ਅੰਦਰ ਜੋ ਯੋਗ ਸ਼ੁਰੂ ਹੋਇਆ, ਸਾਡੇ ਰਿਸ਼ੀ ਮੁਨੀਆਂ ਨੇ, ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਨੇ ਸ਼ੁਰੂ ਕੀਤਾ ਸੀ, ਅੱਜ ਉਹਨੂੰ ਦੁਨੀਆ ਫੋਲੋ ਕਰ ਰਹੀ ਹੈ। ਔਰ ਮੇਰੇ ਮੁਤਾਬਕ ਜਿੰਨਾ ਕੁ ਸੀ ਕਿ ਮੈਂ ਇਹਨੂੰ ਸਮਝਿਆ ਕਿ ਇੱਕ ਐਕਸਰਸਾਈਜ਼ ਹੈ, ਸਰੀਰ ਨੂੰ ਰੋਗ ਮੁਕਤ ਰੱਖਣ ਲਈ ਇੱਕ ਐਕਸਰਸਾਈਜ਼ ਹੈ, ਪਰ ਮੈਂ ਦੇਖਿਆ ਕਿ ਅੱਜ ਜਿਸ ਤਰ੍ਹਾਂ ਆਚਾਰੀਆ ਕਰਾ ਰਹੇ ਸੀ, ਕਿਤੇ ਨਾ ਕਿਤੇ ਇਹ ਪਰਮਾਤਮਾ ਨੂੰ ਪਾਉਣ ਦਾ ਇੱਕ ਰਸਤਾ ਵੀ ਹੈ। ਸੋ ਮੈਂ ਦੇਸ਼ ਵਾਸੀਆਂ ਦਾ, ਆਚਾਰੀਆਂ ਜਿਹੜਿਆਂ ਨੇ ਸਾਨੂੰ ਇਸ ਪਾਸੇ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਧੰਨਵਾਦ ਵੀ ਕਰਦਾ। ਔਰ ਅੱਜ ਨਾਰੀ ਸਸ਼ਕਤੀਕਰਨ ਦੇ ਰੂਪ ਦੇ ਵਿੱਚ ਵੀ ਇਹਨੂੰ ਵੂਮਨ ਇੰਪਾਵਰਮੈਂਟ ਦੇ ਰੂਪ ਦੇ ਵਿੱਚ ਅੱਜ ਦਾ ਦਿਨ ਮਨਾਇਆ ਜਾ ਰਿਹਾ। ਮੈਂ ਸਮਝਦਾ ਦੇਸ਼ ਨੂੰ, ਕਿਸੇ ਵੀ ਦੇਸ਼ ਨੂੰ, ਕਿਸੇ ਵੀ ਸਮਾਜ ਨੂੰ, ਕਿਸੇ ਵੀ ਸੁਸਾਇਟੀ ਨੂੰ ਜੇਕਰ ਅੱਗੇ ਲੈ ਕੇ ਜਾਣਾ ਤਾਂ ਨਾਰੀ ਦਾ ਜਿਹੜਾ ਯੋਗਦਾਨ ਆ, ਉਹਨੂੰ ਜ਼ਰੂਰ ਪਹਿਚਾਨਣਾ ਚਾਹੀਦਾ, ਉਹਨੂੰ ਇੰਨਾ ਪਾਵਰਫੁਲ ਬਣਾਉਣਾ ਚਾਹੀਦਾ ਕਿ ਉਹ ਸਾਡੇ ਬਰਾਬਰ ਆ ਕੇ, ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਸਾਡੇ ਨਾਲ ਚੱਲਣ, ਤਾਂ ਕਿ ਇਸ ਦੇਸ਼ ਨੂੰ ਤਰੱਕੀਆਂ ਵੱਲ ਜਾ ਸਕੇ। ਇੱਕ ਵਾਰ ਫਿਰ ਇੰਟਰਨੈਸ਼ਨਲ ਯੋਗ ਦਿਵਸ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ
ਜਿਸ ਤਰ੍ਹਾਂ ਅੱਜ ਕੱਲ੍ਹ ਬਿਮਾਰੀਆਂ ਦਾ ਬਹੁਤ ਪ੍ਰਕੋਪ ਚੱਲ ਰਿਹਾ ਜੀ, ਉਹਦੇ ਵਿੱਚ ਯੋਗਾ ਦੇ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਮੈਸੇਜ ਕੀ ਦੇਣਾ ਚਾਹੁੰਦੇ ਜੀ?
ਮੈਂ ਸਮਝਦਾ ਕਿ ਜੇ ਅਸੀਂ ਯੋਗਾ ਨੂੰ ਅਪਣਾਉਂਦੇ ਹਾਂ, ਕਿ ਜਿੱਦਾਂ ਸਾਡੇ ਰਿਸ਼ੀ ਮੁਨੀ ਕਾਫੀ ਲੰਬੀ ਉਮਰ ਭੋਗਦੇ ਸੀ। ਉਹ ਇਸੇ ਕਰਕੇ ਸੀ ਕਿ ਉਹ ਯੋਗ ਨਾਲ ਜੁੜੇ ਸੀ। ਸੋ ਮੈਂ ਮਹਿਸੂਸ ਕਰਦਾ ਕਿ ਸਾਨੂੰ ਸਾਰਿਆਂ ਨੂੰ ਯੋਗ ਨਾਲ ਜੁੜਨਾ ਚਾਹੀਦਾ ਤਾਂ ਕਿ ਅਸੀਂ ਜਿਹੜਾ ਰੋਗ ਮੁਕਤ ਰਹਿ ਸਕੀਏ।
ਠੀਕ ਹੈ, thank you. ਹਾਂਜੀ ਮੈਡਮ ਜੀ, ਅੱਜ ਤੁਸੀਂ ਯੋਗਾ ਦਿਵਸ ਤੇ ਇੱਥੇ ਬੰਗਾ ਦੇ ਵਿੱਚ ਜੀਐਨ ਕਾਲਜ ਪਹੁੰਚੇ ਆ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਚੰਗਾ ਲੱਗਿਆ। ਇੰਨਾ ਸੋਹਣਾ ਹੋ ਸਕਦਾ ਮੈਂ ਕਦੇ ਸੋਚਿਆ ਨਹੀਂ ਸੀ। ਆਨੰਦ ਆ ਗਿਆ ਦੇਖ ਕੇ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀ ਇਸ ਸ਼ਿਵਰ ਦਾ ਹਿੱਸਾ ਬਣੀਏ। ਆਨੰਦ ਆਇਆ, ਪਲੱਸ ਮੈਂ ਦੇਖਿਆ ਕਿ ਲੋਕ ਆਪਣੀ ਹੈਲਥ ਦੇ ਲਈ ਬਹੁਤ ਕੌਨਸ਼ੀਅਸ ਆ। ਇਹ ਬਹੁਤ ਚੰਗੀ ਗੱਲ ਹੈ ਮੈਡੀਕਲੀ ਵੀ, ਤੇ ਸਾਰੀਆਂ ਚੀਜ਼ਾਂ ਤੋਂ ਅਸੀਂ ਛੁਟਕਾਰਾ ਪਾ ਸਕਦੇ ਹਾਂ ਜੇਕਰ ਅਸੀਂ ਯੋਗ ਦਾ ਆਸਰਾ ਲੈਂਦੇ ਹਾਂ।
ਹਾਂਜੀ, ਅੱਜ ਕੱਲ੍ਹ ਜਦੋਂ ਬਿਮਾਰੀਆਂ ਦਾ ਪ੍ਰਕੋਪ ਚੱਲ ਰਹੀ ਹੈ।
ਬਿਮਾਰੀਆਂ ਬਹੁਤ ਨੇ, ਅਸੀਂ ਹਸਪਤਾਲ 'ਚ ਇਹੀ ਚੀਜ਼ਾਂ ਦੇਖਦੇ ਹਾਂ।
ਹਾਂਜੀ, ਉਹੀ ਗੱਲ ਹੈ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਵੀ ਐਕਸਰਸਾਈਜ਼ ਵਗੈਰਾ?
ਹਾਂਜੀ, ਤੇ ਇਹ ਮੈਂ ਕਹਿੰਦੀ ਹਾਂ ਕਿ ਇਹ ਬੈਟਰ ਹੈ, exercise, yoga is better than medicine.
ਠੀਕ ਹੈ ਜੀ।
ਤੇ ਮੈਡੀਸਨ ਦੇ ਨਾਲੋਂ ਤੁਸੀਂ ਇਸ ਪਾਸੇ ਆਓ, ਇਹ ਜ਼ਿਆਦਾ ਚੰਗਾ ਹੈ।
ਸੈਰ ਕਰਨ ਲਈ ਕੀ ਲੋਕਾਂ ਨੂੰ?
ਸੈਰ ਵੀ ਕਰੋ, ਮੈਂ ਉਹ ਰੋਜ਼ ਕਰਦੀ ਹਾਂ। ਯੋਗਾ ਮੈਂ ਨਹੀਂ ਕਰਦੀ, ਇਸ ਕਰਕੇ ਮੈਂ ਯੋਗਾ ਦਾ ਨਹੀਂ ਜ਼ਿਆਦਾ ਜਾਣਦੀ, ਪਰ ਮੈਂ ਐਕਸਰਸਾਈਜ਼ ਤਾਂ ਜ਼ਰੂਰ ਕਰਦੀ ਹਾਂ। ਸਾਰਿਆਂ ਨੂੰ ਕਹਿੰਦੀ ਹਾਂ ਕਿ ਐਕਸਰਸਾਈਜ਼ ਕਰੋ।
ਕਿੰਨੀ ਕੁ ਮਿਨੀਮਮ ਐਕਸਰਸਾਈਜ਼ ਕਰਨੀ ਚਾਹੀਦੀ ਜੀ?
ਇੱਕ ਘੰਟਾ, ਇੱਕ ਘੰਟਾ ਜ਼ਰੂਰ ਕਰਨੀ ਚਾਹੀਦੀ।
ਇੱਕ ਘੰਟਾ, ਠੀਕ ਹੈ। ਕਿਸ ਤਰ੍ਹਾਂ ਦੀ ਵਾਕ ਕਰਨੀ ਚਾਹੀਦੀ?
ਭਾਵੇਂ ਵਾਕ ਕਰ ਲਓ, ਭਾਵੇਂ ਜੋ ਵੀ ਤੁਹਾਨੂੰ ਠੀਕ ਲੱਗਦਾ, ਤੁਸੀਂ ਐਕਸਰਸਾਈਜ਼ ਜਿਹੜੀ ਵੀ ਤੁਹਾਨੂੰ ਠੀਕ ਲੱਗਦੀ ਹੈ, ਸਾਈਕਲਿੰਗ ਕਰ ਲਓ, ਜੋ ਵੀ ਬੈਟਰ ਲੱਗਦਾ ਉਹ ਕਰੋ, ਪਰ ਐਕਸਰਸਾਈਜ਼ ਜ਼ਰੂਰ ਕਰੋ।
ਸਹੀ ਹੈ,
ਇੱਕ ਘੰਟਾ ਆਪਣੇ ਸਰੀਰ ਨੂੰ ਜ਼ਰੂਰ ਦਿਓ। ਇਹ ਮੰਦਰ ਹੈ, ਇਹਦੀ ਹਿਫਾਜ਼ਤ ਆਪਾਂ ਨਹੀਂ ਕਰਾਂਗੇ ਤਾਂ ਫਿਰ ਕਿਹਨੇ ਕਰਨੀ ਹੈ? ਆਪਣੇ ਆਪ ਲਈ ਜ਼ਰੂਰ ਘੰਟਾ ਦਿਓ।
ਠੀਕ ਹੈ,
ਜਿੱਥੇ ਸਾਰੇ ਬਾਕੀ ਸਾਰੇ ਕੰਮ ਕਰਦੇ ਆ, ਉਹਨਾਂ ਦੇ ਲਈ ਟਾਈਮ ਹੈਗਾ, ਆਪਣੇ ਆਪ ਲਈ ਵੀ ਟਾਈਮ ਦਿਓ। ਇੱਕ ਘੰਟਾ ਜ਼ਰੂਰ ਦਿਓ, ਚਾਹੇ ਸਵੇਰ ਚਾਹੇ ਸ਼ਾਮ, ਜਿਹੜਾ ਵੀ ਟਾਈਮ ਤੁਹਾਨੂੰ ਠੀਕ ਲੱਗਦਾ ਉਹਦੇ ਵਿੱਚ ਆਪਣੀ ਐਕਸਰਸਾਈਜ਼ ਜ਼ਰੂਰ ਕਰੋ, ਯੋਗਾ ਵੀ ਕਰੋ।
ਠੀਕ,
ਬਹੁਤ ਧੰਨਵਾਦ ਤੁਹਾਡਾ, ਬਹੁਤ ਮਿਹਰਬਾਨੀ।
ਠੀਕ ਹੈ ਜੀ, Thank you.
10वें अंतर्राष्ट्रीय योग दिवस की आप सबको मंगल कामनाएं। योग साधना कमेटी बंगा प्राचीन संस्कृति के माध्यम से लोगों को स्वस्थ जीवन जीने में मदद करने के लिए ये संस्था पिछले कई वर्षों से कार्य कर रही है। इसी तरह से योग के महत्व को देखते हुए संयुक्त राष्ट्र द्वारा इसे अंतर्राष्ट्रीय योग दिवस का दर्जा दिया गया है। ये योग साधना कमेटी विशेष रूप से श्री सतपाल जी सूरी के अकथ प्रयास एवं पूज्यपाद माता जसवंत कौर प्रधाना गुरु नानक कॉलेज फॉर वुमेन के शुभ आशीर्वाद से तथा बाबा देवेंद्र कौड़ा जी के सात्विक सहयोग से गुरु नानक कॉलेज फॉर वुमेन बंगा की गोद में चल रहा है। प्रातःकालीन ठीक 4:30 बजे से लेकर के 6 बजे तक प्रतिदिन बिना नागा यहाँ पर योग की कक्षाएं लगाई जाती हैं।
योग हमारे जीवन में जीने की कला सिखाता है। हम देखते हैं कि चारों तरफ से हम रोगों द्वारा घिरे पड़े हैं। योग ऐसी चीज़ है, बिना रोग आने से पहले ही योग हमें रोगों से बचा लेता है। इसलिए आप सबको हमेशा स्वस्थ जीवन जीने के लिए योग करना ही चाहिए। योग के सिवा हमारा कोई रास्ता नहीं है, हमें योग करना ही पड़ेगा। आप सबका बहुत बहुत धन्यवाद, बहुत बहुत धन्यवाद, बहुत बहुत धन्यवाद।
ਬਹੁਤ ਧੰਨਵਾਦ ਕਰਦਾ, ਵਧਾਈ ਵੀ ਦਿੰਦਾ ਕਿ ਇੱਥੇ ਅੱਜ ਉਹਨਾਂ ਦਾ ਪ੍ਰੋਗਰਾਮ ਕਾਮਯਾਬ ਹੋਇਆ, ਉਹਨਾਂ ਨੂੰ ਬਹੁਤ ਬਹੁਤ ਵਧਾਈ। ਔਰ ਸਾਰੀ ਯੋਗ ਸਾਧਨਾ ਕਮੇਟੀ ਵੱਲੋਂ ਮੈਂ ਆਪਣੇ ਯੋਗ ਗੁਰੂ, ਇਸ ਸੈਂਟਰ ਦੇ ਯੋਗ ਗੁਰੂ ਸ਼੍ਰੀ ਸਤਪਾਲ ਸੂਰੀ ਜੀ ਔਰ ਸੁਖਵਿੰਦਰ ਸਿੰਘ ਧਾਮੀ ਜੀ ਔਰ ਉਹਨਾਂ ਦੀ ਸਾਰੀ ਟੀਮ ਦਾ ਵੀ ਮੈਂ ਇੱਥੇ ਧੰਨਵਾਦ ਕਰਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਨਾਲ ਅਸੀਂ ਇੱਥੇ ਪਹੁੰਚੇ। ਸਾਡੀ ਯੋਗ ਰੂਪੀ ਫੁਲਵਾੜੀ ਜਿਹੜੀ ਆ, ਫੁਲਵਾੜੀ ਆ, ਫਲ ਫੁੱਲ ਰਹੀ ਆ ਔਰ ਬੜੀ ਮਹਿਕ ਰਹੀ ਆ। ਅਸੀਂ ਇਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਔਰ ਮੈਂ ਅੰਤ ਵਿੱਚ ਸਾਰੇ ਆਏ ਮਹਿਮਾਨਾਂ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਕਿ ਇੱਥੇ ਰੋਜ਼ ਸਵੇਰੇ 4:30 ਤੋਂ ਲੈ ਕੇ 6 ਵਜੇ ਤੱਕ ਕਲਾਸ ਲੱਗਦੀ ਆ। ਜਾਨ ਹੈ ਤਾਂ ਜਹਾਨ ਹੈ। ਆਪਾਂ ਹੈਲਥ ਅਵੇਅਰਨੈਸ ਵਾਸਤੇ ਰੋਜ਼ ਇੱਥੇ ਆਓ ਔਰ ਆਪਣਾ ਜੀਵਨ ਸਫਲ ਬਣਾਓ, ਆਪਣਾ ਕਾਮਯਾਬ ਕਰੋ, ਸਵਸਥ ਰਹੋ। ਔਰ ਉਸ ਤੋਂ ਬਾਅਦ ਦੂਜੀ ਬੇਨਤੀ ਆ ਸਾਰੀ ਯੋਗ ਸਾਧਨਾ ਕਮੇਟੀ ਵੱਲੋਂ ਕਿ ਨਾਸ਼ਤਾ ਬਹੁਤ ਪਿਆਰ ਨਾਲ ਬਣਾਇਆ ਹੋਇਆ, ਸਾਰੇ ਨੇ ਨਾਸ਼ਤਾ ਛਕ ਕੇ ਜਾਣਾ, ਸਾਰਿਆਂ ਨੇ ਪ੍ਰਸ਼ਾਦ ਹੁੰਦਾ ਇੱਥੇ ਦਾ, ਸੋ ਸਾਰਿਆਂ ਨੇ ਨਾਸ਼ਤਾ ਛਕ ਕੇ ਜਾਣਾ। ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਦਾ। ਹਾਂਜੀ, ਮੈਂ ਬੇਨਤੀ ਕਰਦਾ ਕਿ ਜਿਹੜੇ ਪ੍ਰਸ਼ਾਸਨ ਵਾਲੇ ਆਏ ਨੇ, ਪੁਲਿਸ ਵਾਲੇ ਆਏ ਨੇ ਜਾਂ ਹੋਰ ਵੀ ਨਾਲ ਸਾਡੇ ਸਹਿਯੋਗੀ ਆਏ ਨੇ, ਸਾਰੇ ਨਾਸ਼ਤਾ ਛਕ ਕੇ ਜਾਣ। ਮੈਂ ਸਾਰਿਆਂ ਦਾ ਫਿਰ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਕਪਾਲਭਾਤੀ। ਕਪਾਲਭਾਤੀ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੈ। ਗਹਿਰਾ ਲੰਬਾ ਸਾਹ ਭਰਾਂਗੇ ਔਰ ਛੋੜਾਂਗੇ। ਕਪਾਲਭਾਤੀ। ਕਪਾਲਭਾਤੀ ਬਹੁਤ ਹੀ ਫਾਇਦੇਮੰਦ ਹੈ। ਇਹ ਸਰਤਾਜ ਹੈ ਸਾਡੇ ਸਾਰੇ ਯੋਗ ਦੀ, ਜਿੰਨੇ ਵੀ ਅਸੀਂ ਐਕਸਰਸਾਈਜ਼ਾਂ ਵਗੈਰਾ ਕਰਦੇ ਹਾਂ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਨੇ ਬੜੇ ਹੌਲੀ ਹੌਲੀ ਮੋਸ਼ਨ 'ਚ ਕਰਨੀ ਹੈ। ਸਾਹ ਨੂੰ ਮੂੰਹ ਬੰਦ ਰੱਖਾਂਗੇ, ਸਾਹ ਨੂੰ ਨੱਕ ਰਸਤੇ ਝਟਕੇ ਨਾਲ ਛੋੜਨ ਦੀ ਕੋਸ਼ਿਸ਼ ਕਰਾਂਗੇ। 20 ਸਾਹ ਲਾਂਗੇ। ਕਪਾਲਭਾਤੀ। ਹੱਥ ਗਿਆਨ ਮੁਦਰਾ 'ਚ, ਅੰਗੂਠਾ ਔਰ ਪਹਿਲੀ ਉਂਗਲੀ ਜੋੜ ਕੇ ਰੱਖਾਂਗੇ। ਸ਼ੁਰੂ ਕਰਾਂਗੇ ਕਪਾਲਭਾਤੀ।
ਰੁਕਾਂਗੇ, ਅੱਖਾਂ ਬੰਦ ਹੀ ਰੱਖਾਂਗੇ, ਗਹਿਰਾ ਲੰਬਾ ਸ਼ਵਾਸ ਲਾਂਗੇ ਔਰ ਧੀਰੇ ਧੀਰੇ ਛੋੜ ਦਾਂਗੇ। ਇੱਕ ਹੋਰ ਗਹਿਰਾ ਲੰਬਾ ਸ਼ਵਾਸ, ਧੀਰੇ ਧੀਰੇ ਛੋੜ ਦਾਂਗੇ। ਫਿਰ ਸ਼ੁਰੂ ਕਰਾਂਗੇ ਕਪਾਲਭਾਤੀ। ਔਰ ਰੁਕਾਂਗੇ। ਤੀਸਰਾ ਰਾਉਂਡ ਲਗਾਵਾਂਗੇ। ਗਹਿਰਾ ਲੰਬਾ ਸ਼ਵਾਸ ਲਾਂਗੇ, ਛੋੜਾਂਗੇ। ਤੀਸਰੇ ਰਾਉਂਡ ਫਿਰ ਸ਼ੁਰੂ ਕਰਾਂਗੇ। ਔਰ ਵਾਪਸ।